Delhi Blast ਦੇ ਨਾਲ ਜੁੜੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਫਰੀਦਾਬਾਦ ਟੈਰਰ ਮੋਡਿਊਲ ਦੇ ਨਾਲ ਜੁੜੇ ਡਾਕਟਰ ਉਮਰ ਨੇ ਘਬਰਾਹਟ ਦੇ ਵਿੱਚ ਵਿਸਫੋਟ ਕੀਤਾ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ। ਤਾਂ ਉਮਰ ਨੂੰ ਕਿਸੇ ਹੋਰ ਥਾਂ ਜਾਣਾ ਸੀ, ਪੂਰੀ ਤਰ੍ਹਾਂ ਦੇ ਨਾਲ ਉਹ ਤਿਆਰ ਨਹੀਂ ਸੀ, ਤਾਂ ਬੰਬ ਤਿਆਰ ਨਹੀਂ ਸੀ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਜੋ ਖਬਰ ਹੈ ਸਾਹਮਣੇ ਆ ਰਹੀ ਹੈ। ਜੈਸ਼ ਏ ਮੁਹੰਮਦ ਦੇ ਮਹਿਲਾ ਵਿੰਗ ਦੀ ਚੀਫ ਨਿਕਲੀ ਫਰੀਦਾਬਾਦ ਤੋਂ ਗ੍ਰਿਫਤਾਰ ਸ਼ਾਹੀਨ ਸ਼ਾਹਿਦ। ਤਾਂ ਉਮਰ ਨੂੰ ਕਿਸੇ ਹੋਰ ਥਾਂ ਜਾਣਾ ਸੀ, ਪੂਰੀ ਤਰ੍ਹਾਂ ਦੇ ਨਾਲ ਬੰਬ ਤਿਆਰ ਨਹੀਂ ਸੀ। ਸੂਤਰਾਂ ਦੇ ਹਵਾਲੇ ਤੋਂ ਇਸ ਸਮੇਂ ਦੀ ਵੱਡੀ ਖਬਰ ਹੈ। ਦਿੱਲੀ ਬਲਾਸਟ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਘਬਰਾਹਟ ਦੇ ਵਿੱਚ ਉਮਰ ਦੇ ਵੱਲੋਂ ਵਿਸਫੋਟ ਕੀਤਾ ਗਿਆ। ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਸਾਹਮਣੇ ਆਈ ਹੈ। ਉਮਰ ਨੂੰ ਕਿਸੇ ਹੋਰ ਥਾਂ ਜਾਣਾ ਸੀ, ਪੂਰੀ ਤਰ੍ਹਾਂ ਦੇ ਨਾਲ ਬੰਬ ਤਿਆਰ ਨਹੀਂ ਸੀ। ਤਾਂ ਜੈਸ਼ ਏ ਮੁਹੰਮਦ ਦੇ ਮਹਿਲਾ ਵਿੰਗ ਦੀ ਚੀਫ ਨਿਕਲੀ ਹੈ ਫਰੀਦਾਬਾਦ ਤੋਂ ਜੋ ਗ੍ਰਿਫਤਾਰ ਕੀਤੀ ਗਈ ਸੀ ਸ਼ਾਹੀਨ ਸ਼ਾਹਿਦ। ਤਾਂ ਉਮਰ ਨੂੰ ਕਿਸੇ ਹੋਰ ਥਾਂ ਜਾਣਾ ਸੀ, ਪੂਰੀ ਤਰ੍ਹਾਂ ਦੇ ਨਾਲ ਬੰਬ ਤਿਆਰ ਨਹੀਂ ਸੀ। ਤਾਂ ਦਿੱਲੀ ਧਮਾਕੇ ਦੇ ਨਾਲ ਜੁੜੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਫਰੀਦਾਬਾਦ ਟੈਰਰ ਮੋਡਿਊਲ ਦੇ ਨਾਲ ਜੁੜੇ ਡਾਕਟਰ ਉਮਰ ਨੇ ਘਬਰਾਹਟ ਦੇ ਵਿੱਚ ਵਿਸਫੋਟ ਕੀਤਾ ਹੈ। ਤਾਂ ਉਮਰ ਨੇ ਕਿਸੇ ਹੋਰ ਥਾਂ ਜਾਣਾ ਸੀ, ਪੂਰੀ ਤਰ੍ਹਾਂ ਦੇ ਨਾਲ ਬੰਬ ਤਿਆਰ ਨਹੀਂ ਸੀ। ਤਾਂ ਉੱਥੇ ਹੀ ਦੂਜੇ ਪਾਸੇ ਜੋ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਫਰੀਦਾਬਾਦ ਤੋਂ, ਜੋ ਸ਼ਾਹੀਨ ਸ਼ਾਹਿਦ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੈਸ਼ ਏ ਮੁਹੰਮਦ ਦੇ ਮਹਿਲਾ ਵਿੰਗ ਦੀ ਚੀਫ ਨਿਕਲੀ ਹੈ। ਤਾਂ ਸ਼ਾਹੀਨ ਸ਼ਾਹਿਦ ਜੋ ਹੈ ਜੈਸ਼ ਏ ਮੁਹੰਮਦ ਦੇ ਮਹਿਲਾ ਵਿੰਗ ਦੀ ਚੀਫ ਨਿਕਲੀ ਹੈ, ਇਸ ਨੂੰ ਫਰੀਦਾਬਾਦ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ, ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਉਮਰ ਨੇ ਕਿਸੇ ਹੋਰ ਥਾਂ ਜਾਣਾ ਸੀ ਤੇ ਬੰਬ ਪੂਰੀ ਤਰ੍ਹਾਂ ਦੇ ਨਾਲ ਤਿਆਰ ਨਹੀਂ ਸੀ। ਤਾਂ ਜੈਸ਼ ਏ ਮੁਹੰਮਦ ਦੇ ਮਹਿਲਾ ਵਿੰਗ ਦੀ ਚੀਫ ਨਿਕਲੀ ਹੈ ਸ਼ਾਹੀਨ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਫਰੀਦਾਬਾਦ ਤੋਂ ਗ੍ਰਿਫਤਾਰ ਸ਼ਾਹੀਨ ਸ਼ਾਹਿਦ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਜੋ ਕਿ ਜੈਸ਼ ਏ ਮੁਹੰਮਦ ਦੀ ਮਹਿਲਾ ਵਿੰਗ ਦੀ ਚੀਫ ਨਿਕਲੀ ਹੈ। ਤਾਂ ਦਿੱਲੀ ਬਲਾਸਟ ਦੇ ਨਾਲ ਜੁੜੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਬੀਤੇ ਦਿਨੀ ਦਿੱਲੀ ਦੇ ਵਿੱਚ ਬਲਾਸਟ ਹੋਇਆ ਸੀ, ਲਾਲ ਕਿਲੇ ਦੇ ਨੇੜੇ ਧਮਾਕਾ ਹੋਇਆ, ਚਲਦੀ ਕਾਰ ਦੇ ਵਿੱਚ ਧਮਾਕਾ ਹੋਇਆ ਸੀ। ਤਾਂ ਹੁਣ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਦਿੱਲੀ ਬਲਾਸਟ ਦੇ ਨਾਲ ਜੁੜੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਜੈਸ਼ ਏ ਮੁਹੰਮਦ ਦੀ ਜੋ ਮਹਿਲਾ ਜੋ ਮਹਿਲਾ ਨੂੰ ਫਰੀਦਾਬਾਦ ਤੋਂ ਗ੍ਰਿਫਤਾਰ ਕੀਤਾ ਗਿਆ ਸੀ, ਉਹ ਜੈਸ਼ ਏ ਮੁਹੰਮਦ ਦੀ ਮਹਿਲਾ ਵਿੰਗ ਦੀ ਚੀਫ ਹੈ। ਤਾਂ ਡਾਕਟਰ ਉਮਰ ਨੇ ਘਬਰਾਹਟ ਦੇ ਵਿੱਚ ਵਿਸਫੋਟ ਕੀਤਾ ਹੈ। ਤਾਂ ਉਮਰ ਨੇ ਕਿਸੇ ਹੋਰ ਥਾਂ ਜਾਣਾ ਸੀ, ਪਰ ਪੂਰੀ ਤਰ੍ਹਾਂ ਦੇ ਨਾਲ ਜੋ ਬੰਬ ਹੈ ਉਹ ਤਿਆਰ ਨਹੀਂ ਸੀ। ਤਾਂ ਜੋ ਮਹਿਲਾ ਨੂੰ ਫਰੀਦਾਬਾਦ ਤੋਂ ਗ੍ਰਿਫਤਾਰ ਕੀਤਾ ਗਿਆ ਸ਼ਾਹੀਨ ਸ਼ਾਹਿਦ, ਉਹ ਜੈਸ਼ ਏ ਮੁਹੰਮਦ ਦੇ ਮਹਿਲਾ ਵਿੰਗ ਦੀ ਚੀਫ ਨਿਕਲੀ ਹੈ। ਤਾਂ ਇਸ ਵੇਲੇ ਦੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਤਾਂ ਦਿੱਲੀ ਬਲਾਸਟ ਦੇ ਨਾਲ ਜੁੜੀ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜੈਸ਼ ਏ ਮੁਹੰਮਦ ਮਹਿਲਾ ਵਿੰਗ ਦੀ ਚੀਫ ਹੈ ਫਰੀਦਾਬਾਦ ਤੋਂ ਗ੍ਰਿਫਤਾਰ ਕੀਤੀ ਗਈ ਸ਼ਾਹੀਨ ਸ਼ਾਹਿਦ। ਤਾਂ।